ਆਮ ਆਦਮੀ ਪਾਰਟੀ ਦੇ ਵਿੱਚ ਸਿਆਸੀ ਉਥਲ-ਪੁਥਲ ਰੁਕ ਨਹੀਂ ਰਹੀ ਔਰ ਪਾਰਟੀ ਦੇ ਸੱਤ ਜੋ ਜ਼ੋਨ ਕੋਆਰਡੀਨੇਟਰ ਨੇ ਪੰਜਾਬ ਦੇ ਵਿੱਚ, ਉਹਨਾਂ ਵੱਲੋਂ ਜੋ ਬਗਾਵਤ ਦਾ ਸੁਰ ਚੁੱਕਿਆ ਗਿਆ ਸੀ, ਉਸੇ ਤਹਿਤ ਅੱਜ ਤੱਕ ਦਾ ਵਕਤ ਜੋ ਪਾਰਟੀ ਨੂੰ ਦਿੱਤਾ ਗਿਆ ਸੀ ਸੁੱਚੇਪੁਰ Chotepur ਨੂੰ ਲੈ ਕੇ ਕਿ ਇਸ ਮਾਮਲੇ ਦੀ ਤਸਵੀਰ ਕਲੀਅਰ ਕੀਤੀ ਜਾਵੇ, ਉਹਨਾਂ ਨੂੰ ਪਾਰਟੀ 'ਚ ਫਿਰ ਤੋਂ ਜੋ ਕਨਵੀਨਰ ਦਾ ਅਹੁਦਾ ਹੈ ਉਹ ਵਾਪਸੀ ਬਹਾਲ ਕੀਤਾ ਜਾਵੇ। Chotepur ਸਾਹਿਬ ਮੇਰੇ ਨਾਲ ਨੇ। Chotepur ਸਾਹਿਬ, ਜੋ ਸੱਤ ਜ਼ੋਨ ਕੋਆਰਡੀਨੇਟਰ ਉਹਨਾਂ ਨੇ ਸਪਸ਼ਟ ਤੌਰ ਤੇ ਕਹਿ ਦਿੱਤਾ ਹੈ ਕਿ ਹੁਣ ਅਰਵਿੰਦ ਕੇਜਰੀਵਾਲ ਜੋ ਪੰਜਾਬ 'ਚ ਆਉਣਗੇ ਉਹ ਉਸ ਦਾ ਵਿਰੋਧ ਕਰਨਗੇ ਔਰ ਪਾਰਟੀ ਦੇ ਨਾਲ ਉਹਨਾਂ ਦਾ ਕੋਈ ਨਾਤਾ ਨਹੀਂ ਹੈ।
ਹਾਂ, ਅੱਛੇ ਬੰਦੇ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੁਸੀਬਤ ਦੇ ਸਮੇਂ ਵਿੱਚ ਮੇਰਾ ਸਾਥ ਦਿੱਤਾ। ਨਹੀਂ ਤਾਂ ਬਹੁਤ ਸਾਰੇ ਲੋਕ ਜਿਹੜੇ ਆ, ਉਹ ਜਦੋਂ ਤੁਸੀਂ ਚੜ੍ਹਦੀ ਕਲਾ 'ਚ ਹੁੰਦੇ ਹੋ ਤੁਹਾਡੇ ਨਾਲ ਹੁੰਦੇ ਆ, ਜਦੋਂ ਤੁਸੀਂ ਢਹਿੰਦੀ ਕਲਾ 'ਚ ਮਾੜੇ ਜਿਹੇ ਦਿਸਦੇ ਹੋ ਤਾਂ ਲੋਕ ਛੱਡ ਛੱਡ ਜਾਂਦੇ ਆ। ਤਾਂ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਦੇ ਜਜ਼ਬਾਤ ਜਿਸ ਤਰ੍ਹਾਂ ਮੇਰੇ ਇੰਜਰਡ ਹੋਏ ਆ, ਮੈਂ ਕਈ ਦਿਨ ਪਰੇਸ਼ਾਨ ਰਿਹਾ। ਇਹਨਾਂ ਦੇ ਵਿੱਚੋਂ ਵੀ ਕਈਆਂ ਨੇ ਮੈਨੂੰ ਦੱਸਿਆ ਵੀ ਅਸੀਂ ਕਈ ਦਿਨ ਰੋਟੀ ਵੀ ਨਹੀਂ ਖਾਧੀ, ਅਸੀਂ ਰੋਂਦੇ ਰਹੇ ਹਾਂ। ਇਹ ਮੇਰਾ ਉਹਨਾਂ ਨਾਲ ਪਿਆਰ ਸੀ, ਮੇਰਾ ਬਿਹੇਵੀਅਰ ਸੀ। ਮੈਂ ਉਹਨਾਂ ਨੂੰ ਵੱਡੇ ਨੂੰ ਆਪਣੇ ਬਜ਼ੁਰਗਾਂ ਵਾਂਗੂ ਸਤਿਕਾਰ ਦਿੰਦਾ ਸਾਂ, ਛੋਟੇ ਨੂੰ ਆਪਣੇ ਬੱਚਿਆਂ ਵਾਂਗੂ ਪਿਆਰ ਦਿੰਦਾ ਸਾਂ, ਬਰਾਬਰ ਦਿਆਂ ਨੂੰ ਮੈਂ ਆਪਣੇ ਭਰਾਵਾਂ ਵਰਗਾ ਪਿਆਰ ਦਿੰਦਾ ਸਾਂ। ਇਸ ਕਰਕੇ ਉਹਨਾਂ ਦੀ ਬੜੀ ਮਿਹਰਬਾਨੀ ਆ ਕਿ ਉਹ ਮੇਰੇ ਨਾਲ ਖੜ੍ਹੇ ਨੇ।
ਪਰ ਨਾਲ ਹੀ ਉਹਨਾਂ ਨੇ ਹੁਣ ਤੁਹਾਡੇ ਤੇ ਨਜ਼ਰ ਵੀ ਰੱਖੀ ਹੈ ਕਿ ਵੀ ਅਗਲਾ ਉਹ ਕੀ ਕਰਦੇ ਨੇ, ਕਿਸ ਪਾਰਟੀ ਜਾਂਦੇ ਆ, ਅਲੱਗ ਫਰੰਟ ਬਣਾਉਂਦੇ ਆ।
ਬਿਲਕੁਲ ਬਿਲਕੁਲ, ਉਹਨਾਂ ਦਾ ਧੰਨਵਾਦ ਆ ਕਿ ਉਹਨਾਂ ਨੇ ਮੇਰੇ 'ਤੇ ਗੱਲ ਰੱਖੀ ਆ ਅਤੇ ਮੈਂ ਆਪਣੀ ਗੱਲ ਜਿਹੜੀ ਹੈ ਨਾ ਉਹ ਗੁਰੂ 'ਤੇ ਰੱਖੀ ਆ ਅਤੇ ਸੰਗਤ 'ਤੇ ਰੱਖੀ ਆ, ਆਪਣੇ ਵਲੰਟੀਅਰ 'ਤੇ ਰੱਖੀ ਆ। ਛੇ ਤਰੀਕ ਤੋਂ ਮੈਂ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਆਪਣੇ ਵੀਰਾਂ ਦੇ ਕੋਲ, ਭਰਾਵਾਂ ਕੋਲ, ਬੀਬੀਆਂ ਭੈਣਾਂ ਕੋਲ, ਬੱਚਿਆਂ ਦੇ ਕੋਲ।
ਇਹ ਇਹ ਜਦੋਂ ਛੇ ਤਰੀਕ ਤੋਂ ਬਾਅਦ ਕਿੰਨੇ ਦਿਨ 'ਚ ਖਤਮ ਕਰ ਲਓਗੇ ਦੌਰਾ?
ਉਹ ਦਸ ਦਿਨ ਵੀ ਲੱਗ ਸਕਦੇ, ਵੀਹ ਵੀ ਲੱਗ ਸਕਦੇ ਆ, ਦੇਖਾਂਗਾ ਹਾਲਾਤ ਦੇ ਮੁਤਾਬਕ।
ਬਿਲਕੁਲ ਸਾਹਿਬ, ਇੱਕ ਚੀਜ਼ ਹੋਰ ਸਾਹਮਣੇ ਆ ਰਹੀ ਹੈ ਕਿ ਜੋ ਨਵਾਂ ਇੱਕ ਫਰੰਟ ਪੰਜਾਬ ਦੇ ਬਣ ਜਾ ਰਿਹਾ, ਜੋ ਕਿ ਸਿਮਰਨਜੀਤ ਸਿੰਘ ਬੈਂਸ ਬ੍ਰਦਰਜ਼ ਹੈ, ਨਵਜੋਤ ਸਿੰਘ ਸਿੱਧੂ ਹੈ, ਪ੍ਰਗਟ ਸਿੰਘ ਹੈ, ਉਸ ਫਰੰਟ 'ਚ ਆ ਗਏ ਨੇ। ਉਸ ਫਰੰਟ ਬਾਰੇ ਤੁਸੀਂ ਕੀ ਸੋਚਦੇ ਹੋ?
ਦੇਖੋ, ਮੈਂ ਫਰੰਟ ਬਾਰੇ ਇਹ ਤਾਂ ਉਹੀ ਵੀਰ ਦੱਸ ਸਕਦੇ ਆ, ਮੈਂ ਆਪਣੇ ਬਾਰੇ ਦੱਸ ਸਕਦਾ ਕਿ ਮੈਂ ਤਾਂ ਲੋਕਾਂ ਕੋਲ ਜਾਣਾ, ਜੋ ਲੋਕ ਮੈਨੂੰ ਕਹਿਣਗੇ। ਹੋ ਸਕਦਾ ਲੋਕ ਮੈਨੂੰ ਕਹਿ ਦੇਣ ਵੀ Chotepur ਜੀ ਘਰ ਬਹਿ ਜਾਓ ਚੁੱਪ ਕਰਕੇ, ਰੋਜ਼ ਦੀ ਬੇਇੱਜ਼ਤੀ ਕਰਾਉਣ ਨਾਲੋਂ ਕਿਸੇ ਕੋਲੋਂ, ਤਾਂ ਮੈਂ ਉਹ ਫਾਲੋ ਕਰਾਂਗਾ। ਜੇ ਮੈਨੂੰ ਕਹਿਣਗੇ ਵੀ ਇਸ ਦਸ਼ਾ 'ਚ ਜਾਣਾ, ਮੈਂ ਉੱਧਰ ਜਾਵਾਂਗਾ। ਮੈਂ ਤਾਂ ਲੋਕਾਂ ਦਾ ਵਾਂ ਬੰਦਾ, ਮੈਂ ਹੁਣ ਮੇਰਾ ਪਰਸਨ ਮੇਰੇ 'ਚ ਕੁਛ ਨਹੀਂ ਗਾ, ਮੈਂ ਤਾਂ ਪਰਿਵਾਰ ਨਾਲੋਂ ਵੀ।
ਨਹੀਂ, ਤੁਸੀਂ ਰਾਜਨੀਤੀ ਦੇ ਪੁਰਾਣੇ ਮਤਲਬ ਖਿਲਾੜੀ ਰਹੇ ਹੋ, ਤੁਹਾਨੂੰ ਰਾਜਨੀਤੀ ਦੇ ਵਿੱਚ ਮਤਲਬ ਬਹੁਤ ਪੁਰਾਣੇ ਤੁਸੀਂ ਸਿਆਸਤਦਾਨ ਹੋ। ਇਹ ਜੋ ਨਵਾਂ ਫਰੰਟ ਬਣ ਰਿਹਾ, ਤੁਹਾਨੂੰ ਲੱਗਦਾ ਕਿ ਪੰਜਾਬ ਦੀਆਂ ਜੋ ਆਗਾਮੀ ਵਿਧਾਨ ਸਭਾ ਚੋਣਾਂ ਨੇ ਪ੍ਰਭਾਵਿਤ ਹੋਣਗੀਆਂ?
ਬੇਟਾ, ਤੁਸੀਂ ਖਿਲਾੜੀ ਕਹਿੰਦੇ ਹੋ, ਜੇ ਮੈਂ ਖਿਲਾੜੀ ਹੁੰਦਾ ਤਾਂ ਮੇਰਾ ਇਹ ਹਾਲ ਹੁੰਦਾ? ਖਿਲਾੜੀਆਂ ਦਾ ਇੰਨਾ ਮਾੜਾ ਹਾਲ ਨਹੀਂ ਹੁੰਦਾ। ਮੈਂ ਸਿੱਧਾ ਸਾਦਾ ਬੰਦਾ ਵਾਂ। ਇਲੈਕਸ਼ਨਾਂ ਹਾਲੀ ਬਹੁਤ ਦੂਰ ਨੇ, ਇਲੈਕਸ਼ਨਾਂ ਤੱਕ ਕੀ ਸਮੀਕਰਨ ਬਦਲਦੇ ਆ, ਕੀ ਗੁੱਟਬੰਦੀ ਹੁੰਦੀ ਆ, ਕਿਸ ਤਰ੍ਹਾਂ ਦੇ ਗਰੁੱਪ ਬਣਦੇ ਆ, ਇਹ ਹਾਲੀ ਸਮਾਂ ਦੱਸੂਗਾ। ਮੈਂ ਜੋ ਵੀ ਕਰਨਾ ਉਹ ਮੈਂ ਆਪਣੇ ਵਲੰਟੀਅਰ, ਆਪਣੇ ਹਮਦਰਦ ਜਿਨ੍ਹਾਂ ਨੇ ਮੇਰੇ ਵਾਸਤੇ ਆਹ ਦਾ ਨਾਅਰਾ ਮਾਰਿਆ, ਉਹਨਾਂ ਲੋਕਾਂ ਨੂੰ ਮਿਲਣ ਤੋਂ ਬਾਅਦ ਹੀ ਮੈਂ ਇਸ ਪਾਸੇ ਆਪਣੀ ਜ਼ਬਾਨ ਖੋਲ੍ਹਣੀ ਆ।
ਤੁਹਾਡੇ ਜਿਹੜੇ ਸਾਥੀ ਨੇ ਸਰ ਜ਼ੋਨ ਕੋਆਰਡੀਨੇਟਰ, ਉਹ ਕਹਿੰਦੇ ਵੀ ਅਸੀਂ ਉਸ ਫਰੰਟ 'ਚ ਨਹੀਂ ਜਾਵਾਂਗੇ, ਉਹ ਫਰੰਟ ਸਾਡੇ 'ਚ ਆਵੇ।
ਨਹੀਂ, ਮੈਂ ਉਹ ਮੈਂ ਨਹੀਂ ਨਹੀਂ ਮੈਂ ਮੈਂ ਉਹਨਾਂ ਨੂੰ ਇਹੋ ਜਿਹੀ ਗੱਲ ਵੀ ਨਹੀਂ ਕਰਨੀ ਚਾਹੀਦੀ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ।
ਉਹਨਾਂ ਨੇ ਆਖਰੀ ਡੋਰ ਤੁਹਾਡੇ ਤੇ ਛੱਡੀ ਹੈ।
ਜਦੋਂ ਉਹਨਾਂ ਨੇ ਅਸੀਂ ਵਲੰਟੀਅਰ 'ਤੇ ਰੱਖਿਆ ਵਾ, ਸਾਨੂੰ ਰਸਤਾ ਜਿਹੜਾ ਲੋਕਾਂ ਨੇ ਦੇਣਾ, ਪੰਜਾਬ ਦੇ ਲੋਕ ਸੁਪਰੀਮ ਆ, ਮੈਂ ਕੁਛ ਨਹੀਂ ਆ।
ਲੋਕ ਕਹਿੰਦੇ ਕਿ ਉੱਧਰ ਜਾਓ, ਫਿਰ ਜਾਓ।
ਜਿੱਥੇ ਵੀ ਮੈਨੂੰ ਲੋਕ ਭੇਜਣਗੇ ਲੋਕ ਕਹਿਣਗੇ ਵੀ ਘਰ ਬਹਿ ਜਾ, ਮੈਂ ਕਿ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ, ਘਰ ਬੈਠ ਜਾਵਾਂਗਾ, ਮੇਰਾ ਕੋਈ ਇਹ ਪੇਸ਼ਾ ਨਹੀਂ ਹੈ। ਲੋਕ ਕਹਿਣਗੇ ਇਸ ਡਾਇਰੈਕਸ਼ਨ 'ਚ ਜਾਣਾ, ਜਿਸ ਡਾਇਰੈਕਸ਼ਨ 'ਚ ਮੇਰੇ ਲੋਕ ਭੇਜਣਗੇ, ਜਿਨ੍ਹਾਂ ਮੈਨੂੰ ਮਰਨ ਲੱਗੇ ਨੂੰ, ਪੋਲੀਟੀਕਲ ਮਰਨ ਲੱਗੇ ਨੂੰ ਸਹਾਰਾ ਦਿੱਤਾ।
ਇੱਕ ਵਿਵਾਦ ਹੋਰ ਸਾਹਮਣੇ ਆ ਰਿਹਾ ਭਗਵੰਤ ਮਾਨ ਨੂੰ ਲੈ ਕੇ, ਜੋ ਕੱਲ ਬਸੀ ਪਠਾਣਾ ਦੇ ਵਿੱਚ ਪੱਤਰਕਾਰਾਂ ਨੂੰ ਲੈ ਕੇ ਉਹਨਾਂ ਵੱਲੋਂ ਜੋ ਟਿੱਪਣੀਆਂ ਕੀਤੀਆਂ ਗਈਆਂ ਨੇ, ਤੁਹਾਡੀ ਇਹਦੇ ਬਾਰੇ ਰਾਏ ਕੀ?
ਬਹੁਤ ਮਾੜੀ ਗੱਲ ਕੀਤੀ ਹੈ ਭਗਵੰਤ ਮਾਨ ਨੇ। ਕਦੀ ਕਿਸੇ ਨੂੰ ਹੰਕਾਰ ਨਹੀਂ ਹੋਣਾ ਚਾਹੀਦਾ। ਮੀਡੀਆ ਨੇ ਇਸ ਪਾਰਟੀ ਨੂੰ ਪੈਦਾ ਕੀਤਾ ਸੀ, ਇਹ ਪਾਰਟੀ ਕਿਤੇ ਵੀ ਨਹੀਂ ਸੀਗੀ। ਮੀਡੀਆ ਦਾ ਜੇ ਅਪਮਾਨ ਕੀਤਾ ਨਾ, ਤਾਂ ਮੈਂ ਸਮਝਦਾ ਇਹ ਦੇਸ਼ ਦਾ ਅਪਮਾਨ ਹੈ। ਮੀਡੀਆ ਡੈਮੋਕ੍ਰੇਸੀ ਦਾ ਚੌਥਾ ਥੰਮ੍ਹ ਹੈ। ਮੀਡੀਆ ਨੇ ਐਮਰਜੈਂਸੀ ਵੇਲੇ ਸੱਚ ਬੋਲਿਆ ਸੀ। ਇਹੀ ਇੱਕ ਲੋਕ ਨੇ ਜਦੋਂ ਦੇਸ਼ ਦੀਆਂ ਸਾਰਿਆਂ ਤੋਂ ਆਸਾਂ ਉਮੀਦਾਂ ਲੀਡਰਾਂ ਤੋਂ ਖਤਮ ਹੋ ਜਾਂਦੀਆਂ ਨੇ, ਮੀਡੀਆ ਲੋਕਾਂ ਨੂੰ ਅ, ਅ, ਅਗਵਾਈ ਦਿੰਦਾ ਹੈ। ਤੇ ਜੇ ਉਹਨਾਂ ਨੇ ਮੀਡੀਆ ਨੂੰ ਟਕੇ ਟਕੇ ਦੇ ਕਰਪਟ ਬੰਦੇ ਕਿਹਾ ਹੈ ਤੇ ਬਹੁਤ ਗੰਦੀ ਗੱਲ ਕੀਤੀ ਹੈ। ਭਗਵੰਤ ਮਾਨ ਇਹੋ ਜਿਹੀਆਂ ਗੱਲਾਂ ਕਰਨ ਦਾ ਆਦੀ ਹੋ ਗਿਆ, ਹੰਕਾਰ ਦੀ ਭਾਸ਼ਾ ਬੋਲੀ ਜਾਂਦਾ। ਕਦੀ ਟੀਚਰਾਂ ਦਾ ਅਪਮਾਨ ਕਰਦਾ ਹੈ, ਕਦੀ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਦਰਬਾਰ ਸਾਹਿਬ ਦਾਰੂ ਪੀ ਕੇ ਚਲ ਜਾਂਦਾ ਹੈ, ਕਦੀ ਬਠਿੰਡੇ ਤਲਵੰਡੀ ਸਾਬੋ ਦਾਰੂ ਪੀ ਕੇ ਚਲ ਜਾਂਦਾ, ਕਦੀ ਬਰਗਾੜੀ ਸ਼ਹੀਦਾਂ ਦੇ ਸਮਾਗਮ ਦੇ ਵਿੱਚ ਦਾਰੂ ਪੀ ਕੇ ਚਲੇ ਜਾਂਦਾ, ਕਦੀ ਉਹ ਅ, ਅ, ਆਪਣੇ ਨੀਲੇ ਕਾਰਡਾਂ ਵਾਲਿਆਂ ਨੂੰ ਭਿਖਾਰੀ ਕਹਿਣ ਲੱਗ ਪੈਂਦਾ ਹੈ। ਮੈਨੂੰ ਜਾਪਦਾ ਕੋਈ ਦਿਮਾਗ 'ਚ ਫਰਕ ਪੈ ਗਿਆ, ਇਲਾਜ ਕਰਾਉਣਾ ਚਾਹੀਦਾ। ਔਰ ਮੈਂ ਆਪਣੇ ਜਿਹੜੇ ਪੱਤਰਕਾਰ ਵੀਰ ਨੇ ਉਹਨਾਂ ਦੇ ਨਾਲ ਖੜ੍ਹਾ ਹਾਂ। ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਵੀ ਜਾਂ ਤਾਂ ਹੱਥ ਜੋੜ ਕੇ ਉਹਨਾਂ ਕੋਲ ਮਾਫੀ ਮੰਗ ਲਾ, ਤਾਂ ਨਹੀਂ ਤਾਂ ਮੈਂ ਕਹਾਂਗਾ ਵੀ ਜਿੱਥੋਂ ਤੱਕ ਇਹ ਐਜੀਟੇਸ਼ਨ ਇਨਸਾਫ ਦਿਵਾਉਣ ਵਾਸਤੇ ਪੱਤਰਕਾਰ ਵੀਰ ਖੜਨਗੇ, ਮੈਂ ਉਹਨਾਂ ਦੇ ਨਾਲ ਖੜਾਂਗਾ।
ਤੁਹਾਡੇ ਵਲੰਟੀਅਰਸ ਜਿੰਨੇ ਵੀ ਹੈ, ਕੋਈ ਜ਼ੋਨ ਕੋਆਰਡੀਨੇਟਰ ਖਾਸ ਤੋਂ ਇਹ ਗੱਲ ਕਹਿ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਜੋ ਪੰਜਾਬ ਆਏਗਾ ਉਹਦਾ ਵਿਰੋਧ ਕੀਤਾ ਜਾਊ ਕਾਲੇ ਝੰਡਿਆਂ ਦੇ ਨਾਲ, ਕਿ ਉਸ ਵਿਰੋਧ 'ਚ ਤੁਸੀਂ ਵੀ ਸ਼ਾਮਲ?
ਉਹ ਮੈਂ ਤਾਂ ਕਦੀ ਨਹੀਂ ਕਹਿੰਦਾ, ਇਹ ਲੋਕਾਂ ਦੇ ਜਜ਼ਬਾਤ ਆ, ਉਹਨਾਂ ਨੂੰ ਕੌਣ ਠੱਲ ਸਕਦਾ? ਲੋਕਾਂ ਦੇ ਜਜ਼ਬਾਤ ਆ, ਜਜ਼ਬਾਤੀ ਹੋ ਕੇ ਲੋਕ ਲੱਗੇ ਸੀ ਇਹਨਾਂ ਨਾਲ। ਲੋਕਾਂ ਨੂੰ ਬੜੀਆਂ ਆਸਾਂ ਉਮੀਦਾਂ ਸੀਗੀਆਂ। ਇਹਨੇ ਲੋਕਾਂ ਨੂੰ ਡਿਫਰੈਂਟ ਟਾਈਪ ਦੀ ਪੋਲੀਟਿਕਸ ਦਿਖਾਈ ਸੀ, ਲੋਕਾਂ ਦੀਆਂ ਆਸਾਂ ਜਗਾਈਆਂ ਸੀ ਭਈ corrupt, criminal, characterless, land grabber, police informer, ਇਹਨਾਂ ਲੋਕਾਂ ਨੂੰ ਕੋਈ ਪਦ ਨਹੀਂ ਦਿੱਤਾ ਜਾਊਗਾ, ਕੋਈ ਟਿਕਟਾਂ ਨਹੀਂ ਦਿੱਤੀਆਂ ਜਾਣਗੀਆਂ, ਇਮਾਨਦਾਰ ਬੰਦਿਆਂ ਨੂੰ ਅੱਗੇ ਲਿਆਂਦਾ ਜਾਏਗਾ, ਗਰੀਬੀ ਅਮੀਰੀ ਪੈਮਾਨਾ ਨਹੀਂ ਗਾ ਸਾਡਾ। ਉਹ ਸਾਰੀਆਂ ਗੱਲਾਂ ਜਦੋਂ ਛੱਡ ਗਿਆ ਤਾਂ ਲੋਕਾਂ 'ਚ ਜਜ਼ਬਾਤੀ ਸੀ, ਲੋਕਾਂ ਨੇ ਪੁੱਛਣਾ ਹੀ ਆ ਵੀ ਤੂੰ ਕਹਿੰਦਾ ਕੀ ਸਾਂ ਤਾਂ ਕਰਦਾ ਕੀ ਆ।
ਇਹ ਸਨ ਸੁੱਚਾ ਸਿੰਘ Chotepur, ਜਿਸ ਤਰੀਕੇ ਨਾਲ ਗੱਲ ਕਹੀ ਕਿ ਜੋ ਪੰਜਾਬ ਦੇ ਵਿੱਚ ਪਾਰਟੀ ਦਾ ਆਧਾਰ ਸੀ ਉਹ ਆਧਾਰ ਪਾਰਟੀ ਗੁਆ ਚੁੱਕੀ ਆ, ਔਰ ਦੂਜੇ ਪਾਸੇ ਜੋ ਟਿਕਟਾਂ ਨੂੰ ਲੈ ਕੇ ਇਹਨਾਂ ਵੱਲੋਂ ਇਤਰਾਜ਼ ਜਤਾਇਆ ਗਿਆ ਸੀ ਉਸ ਟਿਕਟਾਂ ਦੇ ਵਿੱਚ ਜਿਸ ਤਰੀਕੇ ਨਾਲ ਪੈਸੇ ਦੀ ਗੱਲ ਬਾਰ-ਬਾਰ ਆ ਰਹੀ ਹੈ, ਉਹ ਇਸ ਵਾਰ ਵੀ ਇਹਨਾਂ ਨੇ ਗੱਲ ਕਹੀ ਹੈ ਕਿ ਪੈਸਾ ਕਿਤੇ ਨਾ ਕਿਤੇ ਇਹਨਾਂ ਟਿਕਟਾਂ ਦੇ ਵਿੱਚ ਵੰਡ ਵੇਲੇ ਇਨਵੋਲਵ ਜ਼ਰੂਰ ਰਿਹਾ ਹੈ। ਕੈਮਰਾ ਰਜਿੰਦਰ ਸਿੰਘ ਦੇ ਨਾਲ ਸਰਬਜੀਤ ਸਿੰਘ, ABP Sanjha, ਮੋਹਾਲੀ।